ਪੰਪ ਆ, ਵਿੱਚ ਡਿਵਾਈਡਰ ਆ ਗਿਆ ਪੰਪ ਦਾ। ਅਗਲਾ ਫੋਰ ਹੋਣ ਦੇ ਆ ਸੀਲਡ।
ਆ ਨਟਾਂ ਦੇ।
ਜੇ ਕਿਸੇ ਭਰਾ ਨੇ ਸਕੋਟ ਤਿਆਰ ਕਰਾਉਣਾ ਵਾ, ਨਾਲੇ ਲਿਫਟ ਟਾਪਾ ਉੱਚੇ ਮਾਡਲ ਦਾ। ਸਟੀਅਰਿੰਗ ਬੜੀ ਦਿੱਕਤ ਆਈ ਸੀ ਜਿਹੜੇ ਪਹਿਲੇ ਮਾਡਲ।
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। bhalwan tractor patiala ਦਾ YouTube channel ਤੁਸੀਂ ਦੇਖ ਰਹੇ ਹੋ ਔਰ Facebook page ਤੇ ਵੀ ਸੇਮ ਨਾਮ ਤੋਂ ਚੈਨਲ ਆਪਣਾ। ਇੱਕ ਜਿਹੜੇ ਹੁਣ ਅੱਜ ਹਫਤਾ ਆਪਾਂ ਜਿਹੜੇ ਕੰਮ ਕਰੇ ਆ ਟਰੈਕਟਰਾਂ ਦੇ, ਇੰਡੋ ਫਾਰਮ ਛੇ ਸੌ ਪੰਜ ਅਰਜਨ, ਆਇਸ਼ਰ ਦੋ ਸੌ ਇਕਤਾਲੀ, ਉਹਨਾਂ ਦੀਆਂ ਥੋੜ੍ਹੀ ਥੋੜ੍ਹੀਆਂ ਕਲਿੱਪਸ ਪਾ ਕੇ ਆਪਾਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀਏ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਾਣਕਾਰੀਆਂ ਵਾਲੀਆਂ ਵੀਡੀਓ ਆਪਾਂ ਅੱਗੇ ਵੀ ਤੁਹਾਨੂੰ ਦੱਸਿਆ ਪਾਉਂਦੇ ਰਹਿੰਦੇ ਚੈਨਲ ਦੇ ਉੱਪਰ। ਤੇ ਕਿਵੇਂ ਲੱਗੀ ਵੀਡੀਓ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤੇ ਆਪਣੇ WhatsApp number video ਦੇ ਨਾਲ ਚੱਲ ਰਹੇ ਨੇ, ਜਦੋਂ ਮਰਜ਼ੀ ਤੁਸੀਂ WhatsApp ਤੇ ਮੈਸੇਜ ਪਾ ਕੇ ਆਪਣਾ ਇਨਫੋਰਮੇਸ਼ਨ ਲੈ ਸਕਦੇ ਹੋ ਦੋਸਤੋ। ਧੰਨਵਾਦ।
ਆਇਸ਼ਰਾਂ ਦੇ ਇੰਜਣ ਜਗਾੜਾਂ ਜਗੂੜਾਂ 'ਚ ਲੱਗੀ ਜਾਂਦੇ ਆ, ਪੱਖਿਆਂ ਤੇ ਹੋ ਗਏ ਜਾਂ ਗੁੜ ਵਾਲੇ ਘਰਾੜ ਲੱਗੇ ਉਹਨਾਂ ਦੇ ਇੰਜਣ ਜ਼ਿਆਦਾ, ਬਿਨਾਂ ਪਾਣੀ ਤੋਂ ਇੰਜਣ ਚੱਲਦੇ, ਉੱਥੇ ਇਹੀ ਇੰਜਣ ਕਾਮਯਾਬ ਹੋਇਆ। ਇੱਕ ਸਸਤਾ ਪੈਂਦਾ ਇੰਜਣ। ਇਹਦੇ ਲਿਫਟ ਦਾ ਤੇਲ ਅੱਡ ਹੀ ਹੁੰਦਾ, ਜਿਵੇਂ ਮਹਿੰਦਰਾ ਪੁਰਾਣੇ ਮਾਡਲ ਨੂੰ ਹੁੰਦਾ ਸੀਗਾ। ਇਹ ਬ੍ਰੇਕਾਂ ਦੇ ਡਰੰਮਾਂ ਵਾਲੀਆਂ ਵੀ ਆਈਆਂ ਤੇ ਡਿਸਕ ਬ੍ਰੇਕ ਵੀ ਆਏ ਆ। ਇੱਥੇ ਪੰਪ ਲੱਗ ਜਾਂਦਾ, ਜਿਵੇਂ ਸਾਦਾ ਟਰੈਕਟਰ ਹੋਵੇ ਕਿਸੇ ਦਾ, ਅੱਗੇ ਬੈਲਟ ਤੇ ਪੰਪ ਲੱਗਾ ਹੁੰਦਾ, ਇਹਦਾ ਨਟ ਕੱਸਣ ਨੂੰ ਜਗ੍ਹਾ ਦਿੱਤੀ ਹੁੰਦੀ ਆ। ਪੁਰਾਣੇ ਤੇ ਹੀ ਪਾਵਰ ਸਟੀਅਰਿੰਗ ਹੋ ਜਾਂਦਾ ਆ। ਪਾਵਰ ਦਾ ਪੰਪ ਆ ਪਿਛਲਾ, ਅਗਲਾ ਲਿਫਟ ਦਾ ਪੰਪ ਆ, ਵਿੱਚ ਡਿਵਾਈਡਰ ਆ ਗਿਆ ਪੰਪ ਦਾ। ਅਗਲਾ ਹਿੱਸਾ ਬਾਈਆਂ ਨੂੰ ਜਿਨ੍ਹਾਂ ਨੇ ਬੂਮ ਸਪਰੇਅ ਤੇ ਲਾਉਣੇ, ਅੱਜ ਕੱਲ੍ਹ ਜਗਾੜ ਫੋਰ ਬਾਈ ਫੋਰ ਹੋਣ ਦੇ ਆ।
ਆ ਨਟਾਂ ਦੇ ਸੁਰਾਗ ਛੱਡੇ ਹੋਏ ਆ ਪਹਿਲਾਂ ਹੀ ਕੰਪਨੀ ਨੇ।
ਹਾਲੇ ਤੱਕ ਕੈਬ ਵੀ ਪਿੱਛੋਂ ਪੀਟੀਓ ਸ਼ਾਫਟ ਤੋਂ ਉਤਰਿਆ ਨਹੀਂ ਤੇ ਗੇਅਰ ਤੋਂ ਪਿੱਛੋਂ ਪਿੱਛੋਂ ਗੇਅਰ ਉਹੀ ਫਿੱਟ ਹੋ ਜਾਂਦਾ ਇਹਨੂੰ। ਇਹ ਸਾਰਾ ਪਿਛਲਾ ਹਿੱਸਾ ਤੁਹਾਨੂੰ ਬਿਲਕੁਲ ਸੀਲਡ। ਜੇ ਕਿਸੇ ਭਰਾ ਨੇ ਸਕੋਟ ਤਿਆਰ ਕਰਾਉਣਾ ਵਾ, ਨਾਲੇ ਲਿਫਟ ਟਾਪਾ ਉੱਚੇ ਮਾਡਲ ਦਾ। ਸਕੋਟ ਜਿੰਨਾ ਵੀ ਟਰੈਕਟਰ ਆਇਆ ਪਹਿਲਾਂ ਇੱਥੇ ਲਿਫਟ ਪੰਪ ਆਉਂਦਾ ਹੁੰਦਾ ਸੀ। ਸਕੋਟ ਪੰਜ ਸੌ ਚਾਲੀ ਹਜ਼ਾਰ ਚੱਕਰ ਇੱਥੋਂ ਹੋ ਜਾਂਦੇ ਆ ਇਹਦੇ। ਆਇਸ਼ਰ ਦੋ ਸੌ ਇਕਤਾਲੀ ਸੁਪਰਸਟਾਰ ਬਾਰੇ ਵੀ ਮੈਂ ਕਿਹਾ ਇੱਕ ਵੀਡੀਓ ਸਾਂਝੀ ਕਰ ਲਈ ਹੈ ਤੁਹਾਡੇ ਨਾਲ। ਬਹੁਤ ਇੱਧਰ ਬੁਢਲਾਡਾ ਏਰੀਆ, ਮਾਨਸਾ, ਭਿੱਖੀ, ਇੱਧਰ ਜ਼ਿਆਦਾ ਆਇਸ਼ਰ ਹੀ ਪਹਿਲਾਂ ਬਹੁਤ ਜ਼ਿਆਦਾ ਟਰੈਕਟਰ ਆਉਂਦਾ ਵੀ ਜ਼ਿਆਦਾ ਇੱਧਰੋਂ ਮੰਡੀਆਂ ਮੁੰਡੀਆਂ 'ਚੋਂ। ਆਇਸ਼ਰਾਂ ਦੇ ਇੰਜਣ ਜਗਾੜਾਂ ਜਗੂੜਾਂ 'ਚ ਲੱਗੀ ਜਾਂਦੇ ਆ, ਪੱਖਿਆਂ ਤੇ ਹੋ ਗਏ ਜਾਂ ਗੁੜ ਵਾਲੇ ਆਪਣੇ ਜਿੰਨੇ ਘਰਾੜ ਲੱਗੇ ਉਹਨਾਂ ਦੇ ਇੰਜਣ ਜ਼ਿਆਦਾ, ਕਿਉਂ ਖਰਚਾ ਖੁਰਚਾ ਇੰਜਣ ਦਾ ਹੁੰਦਾ ਨਹੀਂ ਜ਼ਿਆਦਾ। ਜਿੱਥੇ ਬਿਨਾਂ ਪਾਣੀ ਤੋਂ ਇੰਜਣ ਚੱਲਦੇ ਉੱਥੇ ਇਹੀ ਇੰਜਣ ਕਾਮਯਾਬ ਹੋਇਆ। ਇੱਕ ਸਸਤਾ ਪੈਂਦਾ ਇੰਜਣ, ਸਲਫ ਵਾਲਾ ਇੰਜਣ ਆ, ਸਲਫ ਸਟਾਰਟ ਜਿਹੜੇ ਆਏ ਸੀਗੇ ਇੰਜਣ, ਇਹਨਾਂ 'ਚ ਸਟੀਅਰਿੰਗ ਬੜੀ ਦਿੱਕਤ ਆਈ ਸੀ। ਜਿਹੜੇ ਪਹਿਲੇ ਮਾਡਲ ਟਰੈਕਟਰ ਆਏ ਸੀ ਸਟੀਅਰਿੰਗ ਬੜੇ ਭਾਰੇ ਚੱਲਦੇ ਸੀ, ਬਾਅਦ ਚੋਂ ਕੰਪਨੀ ਨੇ ਸਟੀਅਰਿੰਗ ਦਾ ਸੁਧਾਰ ਕਰਿਆ। ਇਹ ਵੀ ਰਾਣੇ ਕੰਪਨੀ ਦਾ ਸਟੀਅਰਿੰਗ ਆ। ਰਾਣੇ ਨੇ ਬਹੁਤ ਟਰੈਕਟਰਾਂ ਨੂੰ ਸਟੀਅਰਿੰਗ ਦਿੱਤੇ ਆ, ਸਟੀਅਰਿੰਗ ਬਹੁਤ ਕਾਮਯਾਬ ਹੀ ਹੋਇਆ ਸਾਰੇ ਟਰੈਕਟਰਾਂ ਨੂੰ। ਤੇ ਲਿਫਟ ਆਪਾਂ ਪਹਿਲਾਂ ਸਾਦਾ ਆਉਂਦਾ ਸੀਗਾ, ਜਿਹੜੀਆਂ ਲਿਫਟਾਂ ਬਾਅਦ ਚੋਂ ਕੰਟਰੋਲ ਕਰਤੀ ਸੀ ਕੰਪਨੀ ਨੇ। ਤੇ ਜਿਵੇਂ ਇਹਦੇ ਕੰਟਰੋਲ 'ਚ ਵੀ ਦੋ ਤਿੰਨ ਤਰ੍ਹਾਂ ਦੇ ਟਾਪੇ ਆਉਂਦੇ ਆ। ਆਇਸ਼ਰ ਨੇ ਲਿਫਟ ਆਪਾਂ ਬਹੁਤ ਤਰ੍ਹਾਂ ਦਾ ਬਣਾਇਆ। ਤਿੰਨ ਸਿਲੰਡਰ ਟਰੈਕਟਰ ਜਿਹੜੇ ਆ ਗਏ ਉਹਨਾਂ ਨੂੰ ਹੋਰ ਆ, ਦੋ ਸਿਲੰਡਰ ਨੂੰ ਹੋਰ ਆ, ਕਪੈਸਿਟੀ ਵੱਧ ਵੱਧ ਘੱਟ ਕਰੀ ਜਾਂਦੇ ਆ।
ਇਹਦੇ ਲਿਫਟ ਦਾ ਤੇਲ ਅੱਡ ਹੀ ਹੁੰਦਾ, ਜਿਵੇਂ ਮਹਿੰਦਰਾ ਪੁਰਾਣੇ ਮਾਡਲ ਨੂੰ ਹੁੰਦਾ ਸੀਗਾ, ਬਾਅਦ ਚੋਂ ਤੇਲ ਕੰਪਨੀ ਨੇ ਇਕੱਠਾ ਕਰਤਾ। ਤੇ ਆਹ ਗੇਅਰ ਦਾ ਟੋਟਾ, ਜਿਵੇਂ ਕਿਸੇ ਦਾ ਸਾਦਾ ਗੇਅਰ ਹੋਵੇ ਪੁਰਾਣਾ ਮਾਡਲ, ਉਹਨੂੰ ਇਹ ਗੇਅਰ ਐਨ ਸੀ ਵਾਲਾ ਲੱਗ ਜਾਂਦਾ, ਗੇਅਰ ਗੁਰ ਫਸਦੇ ਨਹੀਂਗੇ ਤੇ ਵਧੀਆ ਫਿਟਿੰਗ ਆ। ਗੇਅਰ ਗੁਰ ਕੱਲ੍ਹ ਨੂੰ ਕਰਨਾ ਪੈ ਜੇ ਤੇ ਬਹੁਤ ਸੌਖਾ ਰਿਪੇਅਰ ਹੋ ਜਾਂਦਾ। ਤੇ ਬਾਕੀ ਡੱਕੀਆਂ ਡੁਕਸ਼ਨਾਂ ਦਾ ਤੁਹਾਨੂੰ ਪਤਾ ਹੀ ਆ। ਇਹ ਬ੍ਰੇਕਾਂ ਦੇ ਜੇ ਡਰੰਮਾਂ ਵਾਲੀਆਂ ਵੀ ਆਈਆਂ ਤਾਂ ਡਿਸਕ ਬ੍ਰੇਕ ਵੀ ਆਏ ਆ। ਐਸ਼ਰ ਜਿੰਨੇ ਵੀ ਆ, ਡਿਸਕ ਬ੍ਰੇਕ ਥੋੜ੍ਹੇ ਲੋਕਾਂ ਨੇ ਘੱਟ ਪਸੰਦ ਕਰੇ ਆ, ਜ਼ਿਆਦਾ ਡਰਮ ਬ੍ਰੇਕ ਹੀ ਕਾਮਯਾਬ ਹੋਏ ਆ ਐਸ਼ਰ ਦੇ। ਬਾਕੀ ਬਾਈ ਸ਼ੋਅ ਮਰਗਾਟ ਇਹਦੇ ਜ਼ਿਆਦਾ ਮੰਗਦੇ ਆ ਲੋਕ, ਪਰ ਸ਼ੋਅ ਮਰਗਾਟ ਬਾਹਲੇ ਵਧੀਆ ਨਿਕਲਦੇ ਨਹੀਂ ਪੁਰਾਣੇ ਟਰੈਕਟਰਾਂ ਦੇ। ਆਹ ਪਲੇਟ ਜੀ ਲੱਗ ਜਾਂਦੀ ਹੁੰਦੀ ਆ, ਇੱਥੇ ਪੰਪ ਲੱਗ ਜਾਂਦਾ, ਜਿਵੇਂ ਸਾਦਾ ਟਰੈਕਟਰ ਹੋਵੇ ਕਿਸੇ ਦਾ, ਅੱਗੇ ਬੈਲਟ ਤੇ ਪੰਪ ਲੱਗਾ ਹੁੰਦਾ ਇਹਦਾ। ਆਹ ਦੇਖੋ, ਆਹ ਪੰਪ ਦੀ ਫਿਟਿੰਗ ਪਈ ਆ। ਇਸ ਤਰ੍ਹਾਂ ਘੋੜੀ ਜੀ ਹੁੰਦੀ ਆ, ਇਹਨੂੰ ਘੋੜੀ ਬੋਲ ਦਿੰਦੇ ਆ। ਘੋੜੀ ਦੇ ਉੱਤੇ ਆ ਪੰਪ ਫਿੱਟ ਹੋ ਗਿਆ, ਆ ਪਿੱਛੇ ਪਾਈਪਾਂ ਚੱਲ ਗਈਆਂ ਸਿੱਧੀਆਂ। ਤੇ ਇੱਕ ਟਰੈਕਟਰ ਖੁੱਲਿਆ ਸੀਗਾ Arjun, Arjun single clutch double clutch ਦੀ ਵੀ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰ ਲੈਂਦੇ ਆ। ਪਾਵਰ ਸਟੀਅਰਿੰਗ ਦਾ ਜਿਹੜਾ ਹਿੱਸਾ, ਅਰਜਨ ਇੱਕ ਟਰੈਕਟਰ ਇਹੋ ਜਿਹਾ ਸਾਰਿਆਂ ਦੇ ਪਹਿਲਾਂ ਜਿਵੇਂ ਸਿੰਗਲ ਸਟੀਅਰਿੰਗ ਵੀ ਹੁੰਦਾ, ਇੱਥੇ ਆ ਨਟ ਕੱਸਣ ਨੂੰ ਜਗ੍ਹਾ ਦਿੱਤੀ ਹੁੰਦੀ ਆ, ਪੁਰਾਣੇ ਤੇ ਹੀ ਪਾਵਰ ਸਟੀਅਰਿੰਗ ਹੋ ਜਾਂਦਾ ਆ। ਬੀਮ ਬਦਲਣ ਦੀ ਬਹੁਤ ਘੱਟ ਲੋੜ ਪੈਂਦੀ ਆ, ਜੇ ਕਿਸੇ ਦਾ ਐਕਸੀਡੈਂਟ ਕੇਸ ਹੋਵੇ ਜਾਂ ਜਿਵੇਂ ਇਹਨਾਂ 'ਚ ਆ ਦੋ ਤਿੰਨ ਤਰ੍ਹਾਂ ਦੇ ਆਏ ਆ, ਜਿਵੇਂ ਇਹਨਾਂ ਦੀਆਂ ਐਲਕੀਆਂ ਖੁੱਲ੍ਹਦੀਆਂ ਬੰਦ ਹੁੰਦੀਆਂ, ਤੇ ਕਈ ਜਿਹੜੇ ਫਿਕਸ ਵਾਲੇ ਹਿੱਸੇ ਆਉਂਦੇ ਆ ਤਾਂ ਭਰਾ ਬਦਲ ਲੈਂਦੇ ਆ, ਨਹੀਂ ਤਾਂ ਇਹਦੀ ਬੀਮ ਬਦਲਣ ਦੀ ਲੋੜ ਨਹੀਂ ਪੈਂਦੀ। ਤੇ ਜਾਂ ਉਹ ਚੁੱਲ੍ਹੇ 'ਚ ਟੋਚਨ ਵਾਲਾ ਜੁਗਾੜ ਕਈ ਪੁਰਾਣੇ ਮਾਡਲਾਂ 'ਚ ਆਉਂਦਾ ਨਹੀਂ, ਜਾਂ ਤਾਂ ਬਦਲਣਾ ਪੈ ਜਾਂਦਾ। ਤੇ ਇੱਥੇ ਜੈਕ ਲੱਗ ਗਿਆ ਪਾਵਰ ਦਾ, ਜਿਹੜਾ ਸਿੰਪਲ ਹਿੱਸਾ ਵਾ। ਤੇ ਉਹ ਤੋਂ ਬਾਅਦ ਆਹ ਫਿਟਿੰਗ ਆ ਜਾਂਦੀ ਅੱਗੇ ਪਾਵਰ ਦੀ। ਪਾਵਰ ਦੇ ਵਿੱਚ ਟੈਂਕੀ ਨੂੰ ਕੰਪਨੀ ਨੇ ਪਹਿਲੇ ਜਗ੍ਹਾ ਦਿੱਤੀ ਹੁੰਦੀ ਹੈ, ਇੱਥੇ ਹੀ ਪਾਵਰ ਦੀ ਟੈਂਕੀ ਲੱਗ ਗਈ ਲੱਗ ਗਈ ਉੱਪਰ ਸ਼ੋਅ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਫਿਟਿੰਗ ਦੇਖ ਲਓ ਪਾਵਰ ਦੀ ਵੀ ਤੁਸੀਂ, ਇੱਥੋਂ ਲਿਫਟ ਦਾ ਖੁੱਲਿਆ ਆਪਣਾ ਲਿਫਟ ਪੰਪ ਖੁੱਲਿਆ ਸਿੰਗਲ ਵਾਲਾ, ਸਿੰਗਲ ਵਾਲਾ ਪੰਪ ਖੁੱਲ੍ਹ ਕੇ ਤੇ ਡਬਲ ਪੰਪ ਲੱਗ ਗਿਆ, ਜਿਵੇਂ ਇਹਨੂੰ ਨਵਾਂ ਹੀ ਪੰਪ ਲੱਗਾ ਆ। ਹੁਣ ਇੱਕ ਵੱਲ ਵਿੱਚ ਚੱਲਦੀ ਚੱਲਦੀ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦਾ, ਜਿਵੇਂ ਭਰਾ ਪੁੱਛਦੇ ਰਹਿੰਦੇ ਬਾਈ ਜੀ ਕਿੱਟ ਦਾ ਕੀ ਰੇਟ ਆ। ਕਿੱਟ ਦੇ ਵਿੱਚ ਬਾਈ ਦਿੱਕਤਾਂ ਕੀ ਆਉਂਦੀਆਂ ਹੁੰਦੀਆਂ, ਜਿਵੇਂ ਹੁਣ ਆਹ ਪੰਪ ਨਵਾਂ ਵਾ, ਇਹਦਾ ਪਤਾ ਹੁੰਦਾ ਦੁਕਾਨਦਾਰ ਨੂੰ ਵੀ ਪੰਪ ਬਿਲਕੁਲ ਓਕੇ ਜਾ ਕੇ ਚੱਲੂਗਾ। ਇਹਦਾ ਕਿੱਟ ਦਾ ਰੇਟ ਬਾਈ ਜੀ ਥੋੜ੍ਹਾ ਦੂਜੀ ਕਿੱਟ ਨਾਲੋਂ ਵੱਧ ਹੋਣਾ ਵਾ, ਕਿਉਂ ਕਈ ਵਾਰਾਂ ਪੰਪ ਪੁਰਾਣੇ ਜੇ ਜਾ ਕੇ ਅੱਗੇ ਲਿਫਟ ਨਾ ਚੱਕੀ, ਸੁਪਰ ਸੀਡਰ ਵਗੈਰਾ ਅੱਜ ਕੱਲ੍ਹ ਸਾਰੇ ਭਰਾਵਾਂ ਕੋਲ ਵਧੀਆ ਇੰਪਲੀਮੈਂਟ, ਹੈਵੀ ਇੰਪਲੀਮੈਂਟ ਆ, ਉਹ ਜਾ ਕੇ ਕੰਮ ਨਹੀਂ ਕਰਦੇ, ਤੇ ਫਿਰ ਪੰਪ ਦੇ ਵਿੱਚ ਦਿੱਕਤ ਆ ਜਾਂਦੀ ਆ। ਪੰਪ ਜੇ ਪਹਿਲਾਂ ਹੀ ਕੰਡੀਸ਼ਨ ਡਾਊਨ ਆ ਤਾਂ ਉਹਦਾ ਰੇਟ ਹੋਰ ਆ, ਜੇ ਪੰਪ ਦੀ ਕੰਡੀਸ਼ਨ ਵਧੀਆ ਤਾਂ ਉਹਦਾ ਰੇਟ ਹੋਰ ਆ। ਇਸ ਕਰਕੇ ਇਹਨਾਂ ਚੀਜ਼ਾਂ ਦਾ ਪੁਰਾਣੀਆਂ ਕਿੱਟਾਂ ਦੇ ਰੇਟ ਇੱਕ ਫਿਕਸ ਰੇਟ ਨਹੀਂ ਹੁੰਦੇ ਹੁੰਦੇ, ਇਹ ਕੰਡੀਸ਼ਨਾਂ ਦਾ ਰੇਟ ਹੀ ਚੱਲਦਾ। ਜਿਵੇਂ ਟਾਇਰਾਂ ਦੀ ਗੁੱਡੀ ਦਾ ਵੱਧ ਘੱਟ ਰੇਟ ਆ ਤਾਂ ਉਵੇਂ ਹੀ ਆਹ ਤੁਸੀਂ ਦੇਖ ਲਓ ਫਿਟਿੰਗ ਇਹਦੀ। ਇਹ ਪੰਪ ਲੱਗ ਗਿਆ ਆ ਪਾਵਰ ਦੇ, ਆਹ ਪਾਵਰ ਦਾ ਪੰਪ ਆ ਪਿਛਲਾ, ਅਗਲਾ ਲਿਫਟ ਦਾ ਪੰਪ ਆ। ਜਿਹੜੀਆਂ ਪਾਈਪਾਂ ਥੋੜ੍ਹੀਆਂ ਜਿਹੀਆਂ ਪਿੱਛੋਂ ਬਦਲਣੀਆਂ ਪੈ ਜਾਂਦੀਆਂ, ਕਿ ਆਹ ਪੰਪ ਪਾਵਰ ਦਾ ਆਉਣ ਕਰਕੇ ਆ ਪਾਈਪ ਪਿਛਲੀ ਜਿਹੜੀ ਆ ਟੇਢੀ ਲਾਉਣੀ ਪੈਂਦੀ ਲਿਫਟ ਦੀ ਪਾਈਪ, ਤੇ ਵਿੱਚ ਡਿਵਾਈਡਰ ਆ ਗਿਆ ਪੰਪ ਦਾ। ਆਹ ਪਾਈਪਾਂ ਪਿੱਛੇ ਕੁਛ ਪਾਵਰ ਨੂੰ ਚਲੇ ਗਈਆਂ, ਕੁਛ ਲਿਫਟ ਨੂੰ ਚਲੇ ਗਈਆਂ। ਇਹ ਪਾਵਰ ਤੋਂ ਤੇਲ ਆ ਗਿਆ ਇੱਥੇ ਆ ਟੈਂਕੀ ਨੂੰ, ਇੱਥੇ ਵਾਪਸੀ ਫੇਰ ਇਹਦੇ ਵਿੱਚ ਡਿੱਗ ਗਈ ਜਿਹੜਾ ਵਾਪਸ ਤੇਲ ਜਾਣਾ ਵਾ। ਤੇ ਬਾਕੀ ਆਰਬੀ ਡੋਲ ਦੀ ਫਿਟਿੰਗ ਵੀ ਤੁਹਾਨੂੰ ਦਿਖਾ ਦਿੰਦਾ ਟਰੈਕਟਰ ਦੀ। ਸੁੱਕੀਆਂ ਬ੍ਰੇਕਾਂ 'ਚ ਟਰੈਕਟਰ ਸੀਗਾ ਤੇ ਹੈ ਡਬਲ ਕਲੱਚ ਆ।
ਆਹ ਡਬਲ ਕਲੱਚ ਦੇ ਵੀਲ, ਇਹਦੇ ਅਰਜਨ ਦਾ ਵੀਲ ਬੜੀ ਛੇਤੀ ਉੱਡਦਾ ਹੁੰਦਾ। ਆਮ ਹੀ ਦੇਖਿਆ ਹੋਣਾ ਜਿਹਨਾਂ ਭਰਾਵਾਂ ਕੋਲ ਤੇ ਟਰੈਕਟਰ ਆ ਨਾ, ਇਹਦਾ ਵੀਲ ਇੱਕ ਹੁੰਦਾ ਥੋੜ੍ਹਾ ਜਿਹਾ ਪਤਲਾ ਜਿਹਾ ਵਾ ਤੇ ਫੇਸ ਦੋ ਤਿੰਨ ਵਾਰੀ ਲੱਗ ਕੇ ਫਿਰ ਫੇਸ ਦੇ ਵਿੱਚ ਰਹਿ ਕੁਛ ਨਹੀਂ ਜਾਂਦਾ ਤੇ ਵੀਲ ਜ਼ਿਆਦਾਤਰ ਬਦਲਣੇ ਹੀ ਪੈ ਜਾਂਦੇ ਹੁੰਦੇ ਆ। ਅਰਜਨ, ਮੈਂ ਕਿਹਾ ਅਰਜਨ ਦਿਖਾਈਏ ਤੁਹਾਨੂੰ ਛੋਟਾ ਚਾਰ ਸੌ ਪੰਤਾਲੀ, ਇਹ ਪੁਰਾਣਾ ਮਾਡਲ ਆ ਜਿਹੜਾ ਅਰਜਨ ਪਾਵਰ ਕਰੀਦਾ ਨਾ, ਤੁਹਾਨੂੰ ਦੱਸਿਆ। ਦੇਖੋ ਇੱਥੋਂ ਪੰਪ ਖੋਲ ਕੇ ਡਬਲ ਲਾ ਜਾਂਦਾ ਨਾ ਸਿੰਪਲ ਤੋਂ। ਆਹ ਹਿੱਸੇ ਦੇ ਪਹਿਲਾਂ ਹੀ ਨਟਾਂ ਦਾ ਜੁਗਾੜ ਦਿੱਤਾ ਹੀ ਹੁੰਦਾ ਪਹਿਲਾਂ, ਜਿੱਥੇ ਜੈਕ ਪਾਵਰ ਦਾ ਲੱਗਣਾ ਹੁੰਦਾ। ਆਹ ਨਟਾਂ ਦੇ ਸੁਰਾਗ ਛੱਡੇ ਹੋਏ ਆ ਪਹਿਲਾਂ ਹੀ ਕੰਪਨੀ ਨੇ, ਇੱਥੇ ਹੀ ਜੈਕ ਪਾਵਰ ਦਾ ਲੱਗ ਜਾਂਦਾ ਹੁੰਦਾ। ਇਹ ਚੁੱਲ੍ਹਾ ਕਈ ਵਾਰ ਐਂ ਆਇਆ ਜਿਹੜੇ ਸ਼ੁਰੂ ਵਾਲੇ ਮਾਡਲ ਇਹਦੇ ਜੀਭ ਜੀ ਨਹੀਂ ਹੁੰਦੀ ਇੱਥੇ ਟੋਚਨ ਪਾਉਣ ਨੂੰ, ਉਹ ਤਾਂ ਲੋਕ ਬਦਲ ਬਦਲ ਲੈਂਦੇ ਚੁੱਲ੍ਹਾ। ਉਹਦੇ ਦੋ ਜੀਭਾਂ ਜਿਹੀਆਂ ਆ ਗਈਆਂ, ਪਿੰਨ ਪੁੰਨ ਪੈਣ ਪੈ ਜਾਂਦੀ ਵਧੀਆ ਇਹਨੂੰ। ਵੈਸੇ ਚੁੱਲ੍ਹੇ 'ਚ ਕੋਈ ਫਰਕ ਨਹੀਂ ਆਇਆ ਇਹਦੇ 'ਚ। ਇਹ ਹਾਂਡੀ ਤੇਲ ਬ੍ਰੇਕਾਂ ਵਾਲੀ ਆ ਗਈ। ਇਹ ਤੇਲ ਬ੍ਰੇਕਾਂ ਵਾਲਾ ਪਿਛਲਾ ਹਿੱਸਾ ਸਾਰਾ ਆ ਥੱਲੇ ਦੇਖ ਸਕਦੇ, ਤੇਲ ਬ੍ਰੇਕਾਂ ਨੂੰ ਥੱਲੇ ਆ ਪੈਪ ਲੱਗਦਾ ਆ ਜਿੱਥੋਂ ਤੇਲ ਨਿਕਲਦਾ ਪਿਆ ਆ ਬੋਤਲ ਜੀ, ਕਿਉਂ ਇਹਦਾ ਤੇਲ ਇਕੱਠਾ ਹੁੰਦਾ, ਜਿਹੜਾ ਲਿਫਟ ਦਾ ਤੇਲ ਅੱਡ ਨਹੀਂ ਹੁੰਦਾ। ਜਿਹੜਾ ਤੇਲ ਬ੍ਰੇਕਾਂ ਦਾ ਟਰੈਕਟਰ ਆ, ਇਹਦਾ ਤੇਲ ਥੱਲੇ ਆ, ਤੇਲ ਬ੍ਰੇਕਾਂ ਵਾਲੀ ਹਾਂਡੀ, ਤੇਲ ਬ੍ਰੇਕਾਂ ਸਾਰੀਆਂ ਕਿਸੇ ਨੇ ਲੈਣੀਆਂ ਹੁਣ ਕੰਪਲੀਟ ਸੈੱਟ ਆ ਗਿਆ। ਤੇ ਆਹ ਦੇਖੋ ਇਹਦਾ ਤੇਲ ਉੱਪਰੋਂ ਬੰਦ ਹੁੰਦਾ, ਤੇਲ ਥੱਲੇ ਹੀ ਹੁੰਦਾ, ਲਿਫਟ ਦਾ ਤੇਲ ਅੱਡ ਨਹੀਂ ਹੁੰਦਾ ਇਹਦਾ। ਤੇ ਬਾਕੀ ਹੋਰ ਵੀ ਕੋਈ ਜਾਣਕਾਰੀ ਹੁੰਦੀ ਆ ਨਾਲ ਤੁਹਾਨੂੰ ਦੇਈ ਜਾਂਦੇ ਆ। ਜਿਵੇਂ ਜਿਵੇਂ ਆਹ ਸੈਂਟਰ ਗੇਅਰ ਟਰੈਕਟਰ ਆ, ਜਿਵੇਂ ਆਪਣਾ ਸੈਂਟਰ ਤੋਂ ਸਾਈਡ ਤੋਂ ਸੈਂਟਰ ਗੇਅਰ ਕਰਨਾ ਹੋਵੇ, ਆਹ ਟਾਪੇ ਲੱਗਦੇ ਆ। ਪਾਵਰ ਟਰੈਕ ਬਾਈ ਪਿਛਲੇ ਹਿੱਸੇ ਨਾ ਬਹੁਤ ਇੱਕ ਹੁੰਦਾ ਬੰਦਿਆਂ ਨੂੰ ਜਿਨ੍ਹਾਂ ਨੇ ਟਰੈਕਟਰ ਤਿਆਰ ਕਰਨੇ ਆ। ਸਕੋਟ ਤਿੰਨ ਸੌ ਪੈਂਤੀ ਜਿਹਨਾਂ ਭਰਾਵਾਂ ਕੋਲ ਹੈਗੇ ਆ ਪੁਰਾਣੇ, ਇਹ ਟਰੈਕਟਰ ਨਾ ਐਕਸੀਡੈਂਟ ਹੋਇਆ ਹੋਇਆ ਸੀਗਾ। ਜਿਵੇਂ ਨਵੇਂ ਟਰੈਕਟਰ ਉੱਚੇ ਮਾਡਲ ਟਰੈਕਟਰ ਐਕਸੀਡੈਂਟ ਹੋ ਜਾਂਦੇ ਆ, ਬਾਅਦ ਚੋਂ ਤਿਆਰ ਤਿਉਰ ਕੋਈ ਕਰਾਉਂਦਾ ਨਹੀਂਗਾ। ਇਹ ਡਾਇਰੈਕਟ ਐਕਸਲ 'ਚ ਆ ਗਿਆ ਸੀ ਸਕੋਟ, ਜਿਵੇਂ ਪਹਿਲਾਂ ਡੈਕਸ਼ਨਾਂ 'ਚ ਆਉਂਦੇ ਸੀਗੇ। ਆਹ ਦੇਖ ਸਕਦੇ ਆ ਪਿੱਛੇ ਪੰਜ ਸੌ ਚਾਲੀ ਹਜ਼ਾਰ ਚੱਕਰ ਕਰਨ ਵਾਸਤੇ ਪੀਟੀਓ ਸ਼ਾਫਟ ਇੱਥੇ ਹੀ ਦੇਤੀ ਪਿੱਛੇ, ਇਹਦੇ ਪਿੱਛੇ ਲੀਵਰ ਆ ਜਾਂਦਾ। ਆਹ ਇੱਥੇ ਲੀਵਰ ਆ, ਜਿਵੇਂ ਇਹਨੂੰ ਗੇਅਰ ਇਹਦਾ ਪਿੱਛੋਂ ਹੀ ਪੀਟੀਓ ਦਾ ਚੱਕਰ ਵੱਧ ਘੱਟ ਕਰਨੇ ਹੋਣ। ਹਾਲੇ ਤੱਕ ਕੈਬ ਵੀ ਪਿੱਛੋਂ ਪੀਟੀਓ ਸ਼ਾਫਟ ਤੋਂ ਉਤਰਿਆ ਨਹੀਂ। ਜਿਹਦੇ ਕਿਸੇ ਭਰਾ ਨੇ ਪੁਰਾਣਾ ਸਕੋਟ ਤਿਆਰ ਕਰਾਉਣਾ ਵਾ ਡਾਇਰੈਕਟ ਐਕਸਲ ਦੇ ਵਿੱਚ ਤੇ ਆਪਣਾ ਲਿਜਾ ਸਕਦੇ ਆ। ਗੇਅਰ ਤੇ ਦਾ ਟੁੱਟ ਗਿਆ ਅੱਗਿਓਂ ਤੇ ਗੇਅਰ ਤੋਂ ਪਿੱਛੋਂ ਪਿੱਛੋਂ ਗੇਅਰ ਉਹੀ ਫਿੱਟ ਹੋ ਜਾਂਦਾ ਇਹਨੂੰ। ਗੇਅਰ ਤੋਂ ਪਿੱਛੇ ਪੱਚੀ ਤੀਹ ਚਾਲੀ ਹਜ਼ਾਰ ਰੁਪਈਆ ਆਈਡੀਆ ਤੁਸੀਂ ਲਾ ਕੇ ਚੱਲੋ, ਤੀਹ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਦੇ ਕੇ ਸਾਰਾ ਪਿਛਲਾ ਹਿੱਸਾ ਤੁਹਾਨੂੰ ਬਿਲਕੁਲ ਸੀਲਡ। ਜੇ ਕਿਸੇ ਭਰਾ ਨੇ ਸਕੋਟ ਤਿਆਰ ਕਰਾਉਣਾ ਵਾ, ਨਾਲੇ ਲਿਫਟ ਟਾਪਾ ਉੱਚੇ ਮਾਡਲ ਦਾ, ਇਹਦੇ 'ਚ ਗੋਲੀਆਂ ਵਾਲੀਆਂ ਲਿਫਟਾਂ ਆਰਮਾਂ ਆ ਗਈਆਂ। ਲਿਫਟ ਸਕੋਟ ਦੀ ਭਰਾਵਾਂ ਦੇ ਬਹੁਤ ਫੋਨ ਆਉਂਦੇ ਹੁੰਦੇ। ਪਹਿਲਾਂ ਇਹਨਾਂ 'ਚ ਪੰਪ ਅੰਦਰ ਆਉਂਦਾ ਸੀ, ਜਦੋਂ ਕਲੱਚ ਦੱਬੇ ਤੇ ਪੰਪ ਖੜ੍ਹ ਜਾਂਦੇ ਹੁੰਦੇ ਸੀ। ਆਹ ਪੰਪ ਬਾਹਰ ਕੱਢਤਾ ਸੀ ਸਕੋਟ ਦੇ ਵਿੱਚ। ਸਕੋਟ ਜਿੰਨਾ ਵੀ ਟਰੈਕਟਰ ਆਇਆ ਪਹਿਲਾਂ ਇੱਥੇ ਲਿਫਟ ਪੰਪ ਆਉਂਦਾ ਹੁੰਦਾ ਸੀ, ਇੱਥੇ ਗੇਅਰਾਂ 'ਚ ਲਿਫਟ ਪੰਪ ਚੱਲਦਾ ਹੁੰਦਾ ਸੀਗਾ। ਹੁਣ ਇਹਦੇ 'ਚ ਪੰਪ ਅੱਗੇ ਕਰਤਾ ਤੇ ਇਹਦੀ ਪੰਪ ਦੀ ਕਿੱਟ ਵੀ ਆ ਗਈ ਬਾਹਰ, ਪੰਪ ਦੀ ਕਿਸੇ ਭਰਾ ਨੂੰ ਚਾਹੀਦੀ ਹੋਵੇ। ਇੰਜਣ ਤਾਂ ਇਹਦਾ ਕਾਫੀ ਡੈਮੇਜ ਹੋ ਚੁੱਕਿਆ ਵਾ, ਆ ਪਿਆ ਇੰਜਣ, ਇੰਜਣ ਤਾਂ ਕਿਸੇ ਕੰਮ ਨਹੀਂ ਆਉਣਾ।
ਤੇ ਤੁਸੀਂ ਇਹਦੇ ਪਾਰਟਸ ਕੋਈ ਵੀ ਚਾਹੀਦੇ ਹੋਣ, ਮੰਨ ਲਓ ਬਲਾਕ ਜਾਂ ਆ ਬਾਹਰ ਪੰਪ ਦੀ ਕਿੱਟ, ਪਲੇਟਾਂ, ਜਿੰਨੇ ਸਕੋਟ ਤਿਆਰ ਹੋਣ ਦੇ ਆ, ਇਹ ਪੰਪ ਦੀ ਕਿੱਟ ਆਪਣੀ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਈਡ ਪਿਛਲਾ ਪੂਰਾ ਕੰਪਲੀਟ ਸਿਸਟਮ ਜਿਹੜਾ ਵੀ ਤੁਹਾਨੂੰ ਦਿਖਾਤਾ, ਇਹ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਇੱਕ ਦੋ ਦਿਨਾਂ 'ਚ ਪਲੀਜ਼ ਸੰਪਰਕ ਕਰ ਲਿਓ। ਸਕੋਟ ਪੰਜ ਸੌ ਚਾਲੀ ਹਜ਼ਾਰ ਚੱਕਰ ਇੱਥੋਂ ਹੋ ਜਾਂਦੇ ਆ ਇਹਦੇ ਆਹ ਲੀਵਰ ਤੋਂ। ਹੁਣ ਲੀਵਰ ਵੀ ਟਾਈਟ ਹੋਇਆ ਹੋਇਆ ਜਿਹਦੇ ਕਰਕੇ ਡਿੱਗਣ ਕਰਕੇ। ਤੇ ਡਾਇਰੈਕਟ ਐਕਸਲ, ਤੇਲ ਬ੍ਰੇਕਾਂ ਸਿਸਟਮ ਹੈ ਇਹ ਸਾਰਾ ਫਿੱਟ ਦਾ ਫਿੱਟ। ਤੇ ਆਪਣਾ ਤੁਸੀਂ ਜਿਹੜੇ ਵੀ ਭਰਾ ਨੇ ਲੈਣਾ ਹੋਵੇ ਤਾਂ ਆਪਣਾ ਗੇਅਰ ਤੋਂ ਪਿੱਛੇ ਪਿੱਛੇ ਸਿਸਟਮ ਲਾ ਸਕਦੇ ਜਿਹੜੇ ਭਰਾ ਟਰੈਕਟਰ ਤਿਆਰ ਕਰਦੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ। bhalwan tractor patiala। ਆਹ ਸਿਸਟਮ ਹੈ ਸਾਰਾ, ਮਾੜਾ ਜਿਹਾ ਪਾਣੀ ਪੂਣੀ ਲੱਗਾ ਹੋਇਆ ਡਿੱਗਣ ਕਰਕੇ, ਤੇ ਜਦੋਂ ਵਾਸ਼ ਹੋ ਗਿਆ ਬਿਲਕੁਲ ਹਲੇ ਨਵਾਂ ਪਿਆ, ਪਿੱਛੋਂ ਕੋਈ ਚੀਜ਼ ਵੀ ਖੁੱਲੀ ਨਹੀਂ ਹੋਈ ਟਰੈਕਟਰ ਦੀ। ਜਿਨ੍ਹਾਂ ਭਰਾਵਾਂ ਦੇ ਕੋਈ ਪੈਸੇ ਲੱਗਦੇ ਹੁੰਦੇ ਆ ਵੀ ਰਿਪੇਅਰ ਪੂਰ ਹੋਣ ਵਾਲੀ ਆ, ਤਾਂ ਉਹਨਾਂ ਨੂੰ ਇਹ ਵਧੀਆ ਆਪਸ਼ਨ ਆ ਦੇ ਕੇ ਆਪਣਾ ਪੂਰਾ ਹੀ ਤੁਸੀਂ ਪਿਛਲਾ ਪਾਰਟਸ ਚੇਂਜ ਕਰ ਸਕਦੇ ਹੋ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ। ਇਸ ਟਰੈਕਟਰ ਖੁੱਲਣ ਲੱਗਿਆ ਬਾਈ, ਬਹੁਤ ਭਰਾ ਜਿਹੜੇ ਕਹਿੰਦੇ ਸੀਗੇ ਅੱਜ ਕੱਲ੍ਹ ਵੀ ਪਿਛਲਾ ਹਿੱਸਾ ਤੇਲ ਬ੍ਰੇਕਾਂ ਦਾ ਲੈਣਾ ਸੀਗਾ, ਪਿਛਲਾ ਹਿੱਸਾ ਬਾਈ ਜੀ ਕਿਸੇ ਭਰਾ ਨੇ ਲੈਣਾ ਉੱਚੇ ਮਾਡਲ ਦਾ, ਇਹ ਵਿਦ ਤੇਲ ਬ੍ਰੇਕ ਸਾਰਾ ਇੱਥੋਂ ਖੁੱਲ ਜਾਣਾ। ਇਹ ਪਿੱਛੇ ਦਿੱਤਾ ਸੀ ਅਗਲਾ ਹਿੱਸਾ ਬਾਈਆਂ ਨੂੰ ਜਿਨ੍ਹਾਂ ਨੇ ਬੂਮ ਸਪਰੇਅ ਤੇ ਲਾਉਣੇ, ਅੱਜ ਕੱਲ੍ਹ ਜਗਾੜ ਫੋਰ ਬਾਈ ਫੋਰ ਹੋਣ ਦੇ ਆ। ਇਹ ਅੱਗੇ ਉਹ ਇੰਜਣ ਤੇ ਗੇਅਰ ਇਹਨਾਂ ਨੂੰ ਦਿੱਤਾ ਵਾ ਕਿਸੇ ਪਾਰਟੀ ਨੂੰ ਹੋਰ। ਤੇ ਜਿਨ੍ਹਾਂ ਭਰਾਵਾਂ ਨੂੰ ਲੋੜ ਆ ਆਪਣਾ ਬਾਈ ਜੀ, ਮੰਨ ਲਓ ਪਿਛਲਾ ਹਿੱਸਾ ਕੋਈ ਤੇਲ ਬ੍ਰੇਕ ਜਾਂ ਅਗਲਾ ਹਿੱਸਾ ਪਾਵਰ ਦਾ, ਸਾਰੀ ਕਿੱਟ ਇਹਦੀ ਟਰੈਕਟਰ ਦੀ ਖੁੱਲੀ ਪਈ ਆ, ਤੇ ਤੁਸੀਂ ਆਪਣਾ ਮੇਰਾ ਭਰਾ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਚੰਗੀਆਂ ਲੱਗਦੀਆਂ ਬਾਈ ਜੀ ਆਪਣੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਨਫੋਰਮੇਸ਼ਨ ਵੀਡੀਓ ਹੁੰਦੀਆਂ ਨੇ। ਸਾਰਾ ਅਗਲਾ ਹਿੱਸਾ ਬਾਈਆਂ ਨੂੰ ਦਿੱਤਾ, ਜਿਵੇਂ ਆਪਣੇ ਅੱਜ ਕੱਲ੍ਹ ਬਣਦੇ ਆ ਬੂਮ ਸਪਰੇਅ ਵਾਲੇ ਜਗਾੜ, ਇਹਨਾਂ ਬਾਈਆਂ ਨੇ ਸਾਰਾ ਸਿਸਟਮ ਆਪਣਾ ਫੋਰ ਬਾਈ ਫੋਰ ਕਰਨਾ ਸਿਸਟਮ ਸਾਰਾ, ਇੰਜਣ ਤੇ ਗੇਅਰ ਇਹਨਾਂ ਨੇ ਬਾਈਆਂ ਨੇ ਜਾਣ ਦੇ।